ਪੰਜਾਬ ਦੇ ਮੁੱਖ ਮੰਤਰੀ Captain Amarinder Singh ਦੀ ਮਾਤਾ ਮੋਹਿੰਦਰ ਕੌਰ ਦਾ ਦੇਹਾਂਤ ਬੀਤੀ ਸ਼ਾਮ ਹੋ ਚੁੱਕਿਆ ਹੈ, ਜਿਨ੍ਹਾਂ ਦਾ ਅੰਤਿਮ ਸੰਸਕਾਰ ਅੱਜ ਪਟਿਆਲਾ ਵਿਖੇ ਕੀਤਾ ਗਿਆ। ਇਸ ਮੌਕੇ ਪੰਜਾਬ ਦੀਆਂ ਕਈ ਰਾਜਨੀਤੀ ਹਸਤੀਆਂ ਵੱਲੋਂ ਹਾਜ਼ਰੀ ਭਰੀ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਮਹਾਰਾਣੀ ਮੋਹਿੰਦਰ ਕੌਰ ਦੀ ਜ਼ਿੰਦਗੀ ਬਾਰੇ ਦੇਖ ਲੈਂਦੇ ਹਾਂ ਇੱਕ ਖਾਸ ਰਿਪੋਰਟ।
ਪੰਜਾਬ ਦੇ ਮੁੱਖ ਮੰਤਰੀ Captain Amarinder Singh ਦੇ ਮਾਤਾ ਤੇ ਪਟਿਆਲਾ ਘਰਾਣੇ ਦੀ ਮਹਾਰਾਣੀ ਰਾਜਮਾਤਾ ਮੋਹਿੰਦਰ ਕੌਰ ਦਾ ਬੀਤੀ ਸ਼ਾਮ ਦੇਹਾਂਤ ਹੋ ਗਿਆ ਸੀ, ਜਿਨ੍ਹਾਂ ਦਾ ਅੰਤਿਮ ਸੰਸਕਾਰ ਅੱਜ ਪਟਿਆਲਾ ਵਿਖੇ ਸ਼ਾਹੀ ਸਮਾਧਾਂ ਵਿਖੇ ਕੀਤਾ ਗਿਆ। ਇਸ ਮੌਕੇ ਪੰਜਾਬ ਦੀਆਂ ਕਈ ਰਾਜਨੀਤਿਕ ਹਸਤੀਆਂ ਵੀ ਪਹੁੰਚੀਆਂ ਹੋਈਆਂ ਸਨ। ਜੇਕਰ ਮਾਤਾ ਮੋਹਿੰਦਰ ਕੌਰ ਦੇ ਜੀਵਨ ਉੱਤੇ ਝਾਤ ਮਾਰੀ ਜਾਵੇ ਤਾਂ ਉਹਨਾਂ ਦਾ ਜਨਮ 14 ਸਤੰਬਰ 1922 ਨੂੰ ਲੁਧਿਆਣਾ ਵਿਖੇ ਹੋਇਆ ਤੇ ਪਟਿਆਲਾ ਘਰਾਣੇ ਦੇ ਮਹਾਰਾਜਾ ਯਾਦਵਿੰਦਰ ਸਿੰਘ ਨਾਲ 1938 ਚ ਉਹਨਾਂ ਦਾ ਵਿਆਹ ਹੋਇਆ। ਮੌਜੂਦਾ ਮੁੱਖ ਮੰਤਰੀ Captain Amarinder Singh ਨੂੰ ਰਾਜਨੀਤੀ ਦੀ ਗੁੜ੍ਹਤੀ ਆਪਣੀ ਮਾਤਾ ਜੀ ਪਾਸੋਂ ਹੀ ਮਿਲੀ। ਮਾਤਾ ਮਹਿੰਦਰ ਕੌਰ 1964 ਤੋਂ 1967 ਤੱਕ ਰਾਜ ਸਭਾ ਮੈਂਬਰ ਰਹੇ ਤੇ 1967 ਤੋਂ 1971 ਤੱਕ Congress ਪਾਰਟੀ ਦੇ ਲੋਕ ਸਭਾ ਮੈਂਬਰ ਦੇ ਅਹੁਦੇ ਉੱਤੇ ਵੀ ਬਿਰਾਜਮਾਨ ਰਹੇ। 1947 ਦੀ ਭਾਰਤ ਪਾਕ ਵੰਡ ਤੋਂ ਬਾਅਦ ਸ਼ਰਨਾਰਥੀਆਂ ਲਈ ਆਪਣੇ ਮਹਿਲ ਦੇ ਦਰਵਾਜ਼ੇ ਖੋਲ੍ਹਣ ਵਾਲੀ ਮਹਾਰਾਣੀ ਵੱਲੋਂ ਉਹਨਾਂ ਨੂੰ ਦੁਕਾਨਾਂ ਵੀ ਬਿਜ਼ਨਸ ਸ਼ੁਰੂ ਕਰਨ ਲਈ ਮੁਹੱਈਆ ਕਰਵਾਈਆਂ ਗਈਆਂ ਸਨ ਤੇ ਐਮਰਜੈਂਸੀ ਦੇ ਵਿਰੋਧ 'ਚ ਉਹਨਾਂ ਵੱਲੋਂ 1977 'ਚ Congress ਨੂੰ ਛੱਡ ਜਨਤਾ ਦਲ ਪਰਿਵਾਰ ਜੁਆਇਨ ਕੀਤਾ ਗਿਆ ਸੀ। ਇਸ ਪਾਰਟੀ ਵੱਲੋਂ ਉਹ 1978 ਤੋਂ 1984 ਤੱਕ ਰਾਜ ਸਭਾ ਮੈਂਬਰ ਰਹੇ। ਇਸ ਜ਼ਿੰਦਗੀ ਦੇ ਪੂਰੇ ਸਫ਼ਰ ਨੂੰ ਜਿਉਂਦਿਆਂ ਮਾਤਾ ਮੋਹਿੰਦਰ ਕੌਰ ਅੰਤ ਇਸ ਦੁਨੀਆ ਤੋਂ ਰੁਖਸਤ ਹੋ ਗਏ, ਜਿਨ੍ਹਾਂ ਦਾ ਅੰਤਿਮ ਸੰਸਕਾਰ ਅੱਜ ਪਟਿਆਲਾ ਵਿਖੇ ਕੀਤਾ ਗਿਆ, ਜਿੱਥੇ ਕਈ ਰਾਜਨੀਤਿਕ ਹਸਤੀਆਂ ਪਰਿਵਾਰ ਨਾਲ ਦੁੱਖ ਸਾਂਝਾ ਕਰਵਾਉਣ ਲਈ ਪਹੁੰਚੀਆਂ। Bureau report, Global Punjab TV.
ਮਾਂ ਮਾਂ ਹੁੰਦੀ ਆ, ਮਾਂ ਦਾ ਜਿਹੜਾ ਰੁਤਬਾ ਆ ਉਹ ਬੜਾ ਉੱਚਾ ਆ ਤੇ ਅੱਜ ਵੀ ਇਸ ਵੇਲੇ ਕੈਪਟਨ ਸਾਹਿਬ ਦੀ ਜੋ ਹਾਲਤ ਆ, ਉਹ ਉਹਨਾਂ ਨੂੰ ਲੋੜ ਹੈ ਕਿ ਅਸੀਂ ਉਹਨਾਂ ਨੂੰ ਸਾਰੇ ਉਹਨਾਂ ਨੂੰ ਪਿਆਰ ਨਾਲ ਸਦਮਾ ਉਹਨਾਂ ਦਾ ਦੂਰ ਕਰਨ ਦਾ। ਬਾਕੀ ਪ੍ਰਮਾਤਮਾ ਸਾਰਿਆਂ ਨੇ ਆਉਣਾ ਜਾਣਾ ਜੀ, ਇੱਦਾਂ ਹੀ ਚੱਲਿਆ ਆ। ਔਰ ਇੱਕ ਇਸੇ ਇਹੋ ਜਿਹੀ ਮਹਾਨ ਸ਼ਕਤੀ ਦਾ ਜਾਣਾ, ਮੈਂ ਦੇਖਦਾ ਸਾਰੇ ਇੱਥੇ ਪੰਜਾਬ ਦੇ ਵਿੱਚ ਇੱਕ ਸ਼ਾਂਤੀ ਦਾ ਮਾਹੌਲ ਹੋ ਗਿਆ ਆ। ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ਣ।
ਉਹਨਾਂ ਦੀ ਜੋ ਇੱਛਾ ਸ਼ਕਤੀ ਸੀਗੀ, ਬੜੀ ਸਟਰੋਂਗ ਸੀ। ਇਵਨ ਲਾਸਟ ਇਲੈਕਸ਼ਨਾਂ ਤੱਕ ਉਹ ਲੋਕਾਂ ਦੇ ਵਿੱਚ ਦੇ ਦੇਖੇ ਗਏ ਹੈਗੇ ਆ। ਤਾਂ ਇਸ ਤੋਂ ਪਤਾ ਲੱਗਦਾ ਕਿ ਉਹਨਾਂ ਦੀ ਸ਼ਖਸੀਅਤ ਕਿੰਨੀ ਦ੍ਰਿੜ ਸ਼ਖਸੀਅਤ ਸੀਗੀ ਔਰ ਕਿੰਨੀ ਉਹ ਪੁਖਤਾ ਸ਼ਖਸੀਅਤ ਦੇ ਮਾਲਕ ਸੀਗੇ। ਸਾਰਾ ਸਮੁੱਚਾ ਘਾਟਾ ਪਿਆ ਹੈਗਾ ਇਸ ਪਰਿਵਾਰ ਨੂੰ ਤਾਂ ਪਿਆ ਹੀ ਹੈ ਤੇ ਪਟਿਆਲੇ ਦੇ ਲੋਕਾਂ ਨੂੰ ਇਸ ਗੱਲ ਦਾ ਘਾਟਾ ਪਿਆ ਉਹਨਾਂ ਦੇ ਜਾਣ ਨਾਲ। ਤੇ ਮੈਂ ਇਸ ਦੁੱਖ ਦੀ ਘੜੀ ਵਿੱਚ ਕੈਪਟਨ ਸਾਹਿਬ ਦੇ ਪਰਿਵਾਰ ਨਾਲ ਉਹਨਾਂ ਦੁੱਖ ਸ਼ਰੀਕ ਹੋਣ ਆਇਆ ਹੈਗਾ ਔਰ ਇਸ ਗੱਲ ਤੇ ਦੁੱਖ ਪ੍ਰਗਟ ਕਰਦਾ ਹੈਗਾ ਕਿ ਅੱਜ ਮਾਂ ਪਿਓ ਚਾਹੇ ਕਿੰਨੀ ਵੀ ਉਹਦੀ ਉਮਰ ਕਿਉਂ ਨਾ ਹੋਵੇ, ਉਹ ਹਮੇਸ਼ਾ ਉਹਨਾਂ ਦਾ ਘਾਟਾ ਬੜਾ ਅਸਹਿ ਹੁੰਦਾ ਹੈਗਾ ਔਰ ਉਹਨਾਂ ਦੀ ਘਾਟ ਹਮੇਸ਼ਾ ਮਹਿਸੂਸ ਰਹਿੰਦੀ ਹੈ ਬੱਚਿਆਂ ਵਾਸਤੇ ਵੀ, ਪਰਿਵਾਰ ਵਾਸਤੇ ਵੀ।
ਪਟਿਆਲੇ ਵਾਸਤੇ, ਪੰਜਾਬ ਵਾਸਤੇ ਬਹੁਤ ਵੱਡਾ ਘਾਟਾ ਹੈ। ਉਹਨਾਂ ਦਾ ਬੜਾ ਲੰਬਾ ਅਰਸਾ ਜਿਹੜਾ ਸੀ ਰਾਜਨੀਤਿਕ ਤੇ ਸਮਾਜਿਕ ਜੀਵਨ 'ਚ ਬਤੀਤ ਹੋਇਆ। ਰਾਜ ਸਭਾ ਦੇ ਮੈਂਬਰ ਰਹੇ ਨੇ, ਲੋਕ ਸਭਾ ਦੇ ਮੈਂਬਰ ਰਹੇ ਨੇ ਔਰ ਪਟਿਆਲੇ 'ਚ ਤਾਂ ਖਾਸ ਤੌਰ ਤੇ ਇਸ ਗੱਲ ਦਾ ਬੜਾ ਸਦਮਾ ਹੈ ਅੱਜ ਪਟਿਆਲੇ ਦੇ ਲੋਕਾਂ ਨੂੰ ਕਿ ਰਾਜਮਾਤਾ ਨਹੀਂ ਰਹੇ ਔਰ ਬੜਾ ਦੁਖਦਾਈ ਵਾਤਾਵਰਨ ਹੈ ਇਸ ਵੇਲੇ ਸਾਰੇ ਪਟਿਆਲੇ।
ਮਾਂ ਦਾ ਇੱਕ ਵਿਛੋੜਾ ਹੋਇਆ ਹੈ। ਮਾਂ ਕਿਸੇ ਵੀ ਉਮਰ 'ਚ ਹੋਵੇ, ਪੁੱਤਰ ਕਿਸੇ ਵੀ ਉਮਰ 'ਚ ਹੋਵੇ, ਪਰਿਵਾਰ ਜਿੱਦਾਂ ਮਰਜ਼ੀ ਹੋਵੇ, ਪਰ ਮਾਂ ਦਾ ਵਿਛੋੜਾ ਅਸਹਿ ਅਤੇ ਅਕਹਿ ਹੁੰਦਾ ਹੈ। ਮੈਂ ਸਮਝਦਾ ਮਹਾਰਾਜਾ ਪਰਿਵਾਰ ਲਈ ਅੱਜ ਬਹੁਤ ਹੀ ਦੁੱਖ ਦੀ ਘੜੀ ਹੈ ਤੇ ਇਸ ਪਰਿਵਾਰ ਦੀ ਮਾਂ ਹਮੇਸ਼ਾ ਹਮੇਸ਼ਾ ਲਈ ਜਾਂਦੀ ਰਹੀ ਹੈ। ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ 'ਚੋਂ ਮਾਂ ਨੂੰ ਸ਼ਰਧਾ ਦੇ ਫੁੱਲ ਭੇਟ।